ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਫਤਵਾ ਦੇਣਾ ਜ਼ਰੂਰੀ ਸਮਝਿਆ। ਅਸੀਂ ਦੇਖਿਆ ਹਰ ਘਰ ਦੇ ਬਾਹਰ ਜਿਹੜਾ ਬੋਰਡ ਲੱਗਾ, ਫਲੈਕਸ ਲੱਗੇ, ਸਟਿੱਕਰ ਲੱਗੇ ਆ, ਸਤਨਾਮ ਸਿੰਘ ਦੇ ਲੱਗੇ ਨੇ, ਆਮ ਆਦਮੀ ਪਾਰਟੀ। ਕੀ ਦਿਹਾੜੀ ਵਾਲਾ ਬੰਦਾ, ਤੁਹਾਡੀਆਂ ਉਮੀਦਾਂ ਹੈਗੀਆਂ ਉਹਦੇ ਤੋਂ ਕੋਈ ਸਾਡੇ ਕੰਮ ਕਰਾ ਲੇਗਾ? ਤੋਂ ਪਹਿਲਾਂ ਜਿਹੜਾ ਕਾਉਂਸਲਰ ਸੀ ਉਹਨਾਂ ਵੱਲੋਂ ਕੰਮ ਕਰਵਾਏ ਗਏ ਕਾਂਗਰਸ ਪਾਰਟੀ ਦਾ?
ਕੁਛ ਨਹੀਂ ਕਰਾਇਆ ਇੰਨਾ ਨਾ ਬੂਹੇ ਅੱਗੇ ਪਾਣੀ ਪਹੁੰਚੇ ਚੁੱਕ ਕੇ ਤਾਂ ਲੰਘਦੇ ਸੀ।
ਹੁਣ ਤੁਸੀਂ ਦੇਖੋ, ਅਕਾਲੀ ਦਲ ਆਪਣੇ ਆਪ 'ਚ ਖਤਮ ਹੀ ਹੋ ਗਿਆ ਵਾ। ਜਦੋਂ ਤੁਸੀਂ ਧਰਮ ਦੀ ਬੇਅਦਬੀ ਕਰੋਗੇ, ਉਹਨਾਂ ਲੋਕਾਂ ਨੂੰ ਮਾਫੀਆਂ ਦਓਗੇ ਤੇ ਲੋਕ ਤੁਹਾਨੂੰ ਮਾਫ ਕਰਨਗੇ?
ਜਿੱਤਣ ਤੋਂ ਪਹਿਲਾਂ ਹੀ ਕੋਟ ਲੰਬਾ ਪੈ ਗਿਆ।
ਜਿੱਤਣ ਪਹਿਲਾਂ ਹੀ ਪੈਣਾ ਜੀ।
ਜੇ ਮਾਹੌਲ ਕੀ ਹੈ ਤੁਹਾਡੇ ਪਿੰਡ ਦਾ?
ਮਾਹੌਲ ਤੁਸੀਂ ਇੰਟਰਵਿਊ ਕਰਦੇ, ਤੁਹਾਨੂੰ ਆਪੇ ਪਤਾ ਲੱਗਦਾ ਜਿਹੜਾ ਅਸੀਂ ਕੀ ਦੱਸਣਾ ਆਪਣੇ ਮੂੰਹੋਂ।
ਪਹਿਲੇ ਦਿਨ ਤੁਸੀਂ ਕਹਿੰਦੇ ਸੀ ਕਿ ਵੇਖੋ ਕੀ ਬਣਦਾ।
ਉਹ ਫਿਰ ਤੁਹਾਨੂੰ ਪਹਿਲਾਂ ਪਤਾ ਨਹੀਂ, ਅਸੀਂ ਤਾਂ ਉਦਾਂ ਆਂਦੇ ਹਾਂ ਵੀ ਚਲੋ ਜੀ ਸਾਡੀ ਬੜੀ ਐਮਐਲਏ ਸਾਹਿਬ ਮਦਦ ਕਰਨ ਦੇ, ਆਪਾਂ ਤਾਂ ਉਹਨਾਂ ਦੇ ਸਿਰ ਤੇ ਹਨਾ ਜੀ। ਹਾਂਜੀ, ਤੇ ਹੁਣ ਪਿੰਡ ਵਾਲੇ ਵੀ ਡਏ ਸਾਰੇ ਸਾਥ ਦੇਣ ਦੇ ਜੀ।
ਪਹੁੰਚੇ ਹਾਂ ਬਟਾਲਾ ਦੀ ਵਾਰਡ ਨੰਬਰ 24 ਦੇ ਵਿੱਚ, ਜਿੱਥੇ ਨਗਰ ਨਿਗਮ ਦੀ ਜਿਮਨੀ ਚੋਣ ਹੋਣ ਜਾ ਰਹੀ ਆ। ਆਮ ਆਦਮੀ ਪਾਰਟੀ ਦੇ ਸਤਨਾਮ ਸਿੰਘ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ। ਕਾਂਗਰਸ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਈ ਕਿਉਂਕਿ ਉਹਨਾਂ ਦੇ ਕਾਗਜ਼ ਜਿਹੜੇ ਸੀ ਉਹਨਾਂ ਨੇ ਵਾਪਸ ਲੈ ਲਏ ਸੀ ਆਪਣੇ ਕਾਗਜ਼। ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਕਾਗਜ਼ ਆਪਣੇ ਵਾਪਸ ਲੈਣੇ ਪਏ। ਤੇ ਨਾਲ ਦੀ ਨਾਲ ਦੱਸ ਦਈਏ ਕਿ ਇਸ ਪਿੰਡ ਦੇ ਹਾਲਾਤ ਤੁਸੀਂ ਵੇਖ ਲਓ, ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਫਤਵਾ ਦੇਣਾ ਜ਼ਰੂਰੀ ਸਮਝਿਆ। ਕਿਉਂ ਸਮਝਿਆ? ਕਿਉਂਕਿ ਹਰ ਘਰ ਦੇ ਬਾਹਰ ਤੁਸੀਂ ਦੇਖੋ ਬੋਰਡ ਲੱਗਾ ਵਾ ਆਮ ਆਦਮੀ ਪਾਰਟੀ ਦਾ, ਮੇਰੀ ਵਾਰਡ ਮੇਰਾ ਪਰਿਵਾਰ, ਸਤਨਾਮ ਸਿੰਘ ਉਮੀਦਵਾਰ ਵੱਲੋਂ। ਸ਼ੈਰੀ ਕਲਸੀ ਦਾ ਕਿਤੇ ਨਾ ਕਿਤੇ ਲੋਕ ਜ਼ਰੂਰ ਧੰਨਵਾਦ ਕਰਦੇ ਨੇ ਕਿਉਂਕਿ ਲਗਾਤਾਰ ਉਸ ਵੱਲੋਂ ਸ਼ਹਿਰ ਦੇ ਵਿਕਾਸ ਵਾਸਤੇ ਅੱਗੇ ਆਇਆ ਗਿਆ, ਲਗਾਤਾਰ ਸ਼ਹਿਰ ਦੇ ਵਿਕਾਸ ਵਾਸਤੇ ਕਾਰਜ ਕੀਤੇ ਗਏ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਵਾਰਡ ਨੰਬਰ 24 ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਾ। ਗੱਲਬਾਤ ਕਰ ਲਾਂਗੇ ਲੋਕਾਂ ਦੇ ਨਾਲ ਹੀ ਚੱਲ ਕੇ, ਉਹਨਾਂ ਦੀ ਰਾਏ ਜਾਣ ਲੈਂਦੇ ਹਾਂ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਵਾਰ। ਅੱਛਾ, ਅਸੀਂ ਦੇਖਿਆ ਹਰ ਘਰ ਦੇ ਬਾਹਰ ਜਿਹੜਾ ਬੋਰਡ ਲੱਗਾ, ਫਲੈਕਸ ਲੱਗੇ, ਸਟਿੱਕਰ ਲੱਗੇ ਆ, ਸਤਨਾਮ ਸਿੰਘ ਦੇ ਲੱਗੇ ਨੇ, ਆਮ ਆਦਮੀ ਪਾਰਟੀ। ਕਿਹੜੀ ਖਾਸ ਵਜ੍ਹਾ ਵਾ ਜਿਹੜੀ ਇਸ ਵਾਰ ਆਮ ਆਦਮੀ ਪਾਰਟੀ ਸਾਰੇ ਸ਼ਾਹਪੁਰੇ 'ਚ ਹੋਇਆ?
ਇਹ ਆ ਵੀ ਠੀਕ ਹੈ, ਉਹਨੇ ਕੰਮ ਚੰਗੇ ਕੀਤੇ ਨੇ, ਜਿਹੜੇ ਵੀ ਕੀਤੇ ਉਹਨੇ ਚੰਗੇ ਕੀਤੇ ਨੇ ਕੰਮ, ਮਾੜਾ ਨਹੀਂ ਕੋਈ ਵੀ ਕੀਤਾ ਉਹਨੇ। ਪਰ ਇਹ ਆ ਸ਼ੈਰੀ ਕਲਸੀ ਨੇ ਜਿਤਾਇਆ ਸੀ, ਹੁਣ ਸਤਨਾਮ ਸਿੰਘ ਸੱਤੂ ਨੂੰ ਜਿਤਾਉਂਦਾ। ਠੀਕ।
ਇੱਕ ਦਿਹਾੜੀ ਵਾਲਾ ਬੰਦਾ, ਤੁਹਾਡੀਆਂ ਉਮੀਦਾਂ ਹੈਗੀਆਂ ਉਹਦੇ ਤੋਂ ਕੋਈ ਸਾਡੇ ਕੰਮ ਕਰਾ ਲੇਗਾ?
ਹਾਂ, ਕਰਾਏ ਦਾ ਜ਼ਰੂਰ।
ਮਾੜਾ ਬੰਦਾ ਏ, ਆਉਂਦਿਆਂ ਜਾਂਦਿਆਂ ਗੋਡੀ ਹੱਥ ਲਾਉਂਦਾ, ਪੈਰੀ ਹੱਥ ਲਾਉਂਦਾ, ਠੀਕ ਏ ਪਰਿਵਾਰ।
ਇਸ ਤੋਂ ਪਹਿਲਾਂ ਜਿਹੜਾ ਕਾਉਂਸਲਰ ਸੀ, ਉਹਨਾਂ ਵੱਲੋਂ ਕੰਮ ਕਰਵਾਏ ਗਏ ਕਾਂਗਰਸ ਪਾਰਟੀ ਦਾ?
ਕੁਛ ਨਹੀਂ ਕਰਾਇਆ ਤਾਂ। ਇਹਨਾਂ ਨਾਲ ਬੂਹੇ ਅੱਗੇ ਪਾਣੀ ਪਹੁੰਚੇ ਚੁੱਕ ਕੇ ਤਾਂ ਲੰਘਦੇ ਸੀ ਤੇ ਸੁੱਕੇ ਥਾਂ ਜਾ ਕੇ ਪਹੁੰਚੇ ਲਾ ਲੈਂਦੇ ਸੀ ਥਾਂ, ਇਸ ਤਰ੍ਹਾਂ ਕਰ।
ਇਦਾਂ ਦੇ ਹਾਲਾਤ ਬਣੇ ਸੀ ਪਹਿਲਾਂ ਪਿੰਡ ਦੇ?
ਹਾਂ, ਇਦਾਂ ਦੇ ਹਾਲਾਤ ਬਣੇ ਸੀ।
ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਆਮ ਆਦਮੀ ਪਾਰਟੀ ਦੇ ਪੋਸਟਰ ਤੇ ਸਟicker ਜਿਹੜੇ ਆ ਵੇਖਣ ਨੂੰ ਮਿਲ ਰਹੇ ਨੇ। ਚੱਲ ਕੇ ਅੱਗੇ ਕਰਦੇ ਹਾਂ ਗੱਲ, ਹੋਰ ਵੀ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਇਸ ਵਾਰ ਇਹਨਾਂ ਲੋਕਾਂ ਵੱਲੋਂ ਜਿਹੜਾ ਵਾ ਫਤਵਾ ਦਿੱਤਾ ਜਾਵੇਗਾ। ਜ਼ਰੂਰ ਚਾਹਾਂਗੇ ਕਿ ਗੱਲਬਾਤ ਕਰੀਏ ਉਹਨਾਂ ਲੋਕਾਂ ਦੇ ਨਾਲ ਚੱਲ ਕੇ ਜਿਹੜੇ ਲੋਕ ਇੱਥੇ ਰਹਿੰਦੇ ਨੇ, ਲੋਕਾਂ ਦੀ ਰਾਏ ਲੈਣ ਆਏ ਆ। ਹਾਂਜੀ ਭੈਣ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਸਤਨਾਮ ਸਿੰਘ ਸੱਤੂ ਦੇ ਸਾਰੇ ਪਿੰਡ 'ਚ ਲੱਗੇ ਨੇ ਫਲੈਕਸ ਬੋਰਡ?
ਹਾਂਜੀ।
ਕੀ ਕਾਰਨ ਹੈ, ਕਿਹੜੀ ਖਾਸ ਉਹਦੇ 'ਚ ਗੱਲ ਲੱਭੀ ਹੈ ਕਿ ਜਿਹੜੀ ਸਤਨਾਮ ਸਿੰਘ ਸੱਤੂ ਨੇ ਇਸ ਵਾਰ ਸੋਚ ਲਿਆ ਸਾਰੇ ਪਿੰਡ ਨੇ ਵੋਟ ਦੇਣੀ?
ਸੱਤੂ ਭਾਜੀ ਸਾਡੇ ਬਣਾਏ ਨੇ ਬਥੇਰੇ, ਸੜਕ ਵੀ ਬਣਨ ਡਈ ਆ ਤੇ ਮਣੀਆਂ ਵੀ ਬਣਾਈ ਉਹਨਾਂ ਨੇ ਤੇ ਛੱਪਰ ਵੀ ਸਾਫ਼ ਕੀਤੇ ਨੇ ਉਹਨਾਂ ਨੇ। ਹਾਂਜੀ, ਬਸ ਇੰਨਾ ਹੀ।
ਜ਼ਰੂਰ ਗੱਲ ਕਰਾਂਗੇ ਹੋਰ ਵੀ ਜਿਹੜੇ ਲੋਕ ਨੇ ਇੱਥੇ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਵਾਰ, ਕਿ ਕਿਸ ਤਰੀਕੇ ਨਾਲ ਫਤਵਾ ਦੇਣਾ ਚਾਹੁੰਦੇ ਨੇ। ਜ਼ਰੂਰ ਤੁਸੀਂ ਦੇਖ ਸਕਦੇ ਹੋ ਤਸਵੀਰ ਇੱਕ ਹੋਰ ਕਿ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਲਗਾਤਾਰ ਸੱਤੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਡੋਰ ਟੂ ਡੋਰ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ। ਗੱਲਬਾਤ ਕਰਨੀ ਚਾਹਾਂਗੇ ਇਹਨਾਂ ਦੇ ਨਾਲ ਵੀ। ਭਾਈ ਸਾਹਿਬ, ਲਗਾਤਾਰ ਤੁਸੀਂ ਇਸ ਪਿੰਡ ਦੇ ਵਿੱਚ ਵਾਰਡ ਨੰਬਰ 24 ਦੇ ਵਿੱਚ ਡੋਰ ਟੂ ਡੋਰ ਜਾ ਰਹੇ ਹੋ, ਕਿਸ ਤਰੀਕੇ ਨਾਲ ਮਾਹੌਲ ਦੇਖਦੇ ਹੋ ਇੱਥੇ?
ਮੈਂ ਪਿਛਲੇ 5-6 ਦਿਨ ਤੋਂ ਆਪਣੀ ਟੀਮ ਦੇ ਨਾਲ ਇਸ ਪਿੰਡ ਦੇ ਵਿੱਚ ਹੈਗਾ ਵਾਂ। ਅਸੀਂ ਇਹ ਦੇਖਿਆ ਕਿ ਜਿੰਨਾ ਜੋਸ਼ ਇਸ ਪਿੰਡ ਦੇ ਵਿੱਚ ਸਾਡੇ ਸਤਨਾਮ ਸਿੰਘ ਕੈਂਡੀਡੇਟ ਜਿਹੜੇ ਆਪ ਦੇ ਉਹਨੂੰ ਜਿਤਾਉਣ ਦੇ ਵਿੱਚ ਲੋਕੀ ਜਿੰਨੇ ਕੁ ਮਤਲਬ ਐਂਸ਼ੀਅਸ ਹੈਗੇ ਨੇ, ਇਹ ਆਪਣੇ ਆਪ 'ਚ ਇੱਕ ਮਿਸਾਲ ਹੈ। ਸਾਨੂੰ ਇਲੈਕਸ਼ਨ ਲੜਦਿਆਂ ਬਹੁਤ ਦੇਰ ਹੋ ਗਈ ਆ, ਪਰ ਮੈਂ ਫਸਟ ਟਾਈਮ ਦੇਖਿਆ ਕਿ ਇਸ ਪਿੰਡ ਨੇ ਤਹੱਈਆ ਹੀ ਕਰ ਲਿਆ ਕਿ ਅਸੀਂ ਇਸ ਗਰੀਬ ਕੈਂਡੀਡੇਟ ਜਿਹੜਾ ਪਾਰਟੀ ਨੇ ਸਿਧਾਂਤਾਂ ਦੇ ਮੁਤਾਬਕ ਇੱਥੇ ਦਿੱਤਾ ਵਾ, ਉਹਨੂੰ ਵੋਟ ਪਾਉਣੀ ਆ, ਕਿਉਂਕਿ ਇਹ ਬੰਦਾ ਪਹਿਲਾਂ ਵੀ ਬਹੁਤ ਕੰਮ ਕਰ ਰਿਹਾ ਵਾ। ਔਰ ਹੁਣ ਤੇ ਹਿਸਾਬ ਇਹੋ ਜਿਹਾ ਕਿ ਲੋਕ ਸਾਨੂੰ ਖੁਦ ਆਵਾਜ਼ਾਂ ਮਾਰਦੇ ਕਿ ਆਓ ਬੈਠੋ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਆਪਣੇ ਆਪ ਹੀ ਵੋਟਾਂ ਪਾ ਦੇਣੀਆਂ।
ਬਿਲਕੁਲ, ਮੈਂ ਵੀ ਜਦੋਂ ਪਿੰਡ ਦੇ ਵਿੱਚ ਅੰਦਰ ਆਇਆ ਸੀ, ਲੋਕਾਂ ਦੀ ਰਾਏ ਜਾਣਨ ਆਏ ਆ ਤੇ ਹਰ ਘਰ ਦੇ ਬਾਹਰ ਜਿਹੜਾ ਸਟੀਕਰ ਆ ਜਾਂ ਪੋਸਟਰ ਆ, ਫਲੈਕਸ ਆ, ਉਹ ਸਤਨਾਮ ਸਿੰਘ ਸੱਤੂ ਦੇ ਲੱਗੇ ਆ।
ਵੀਰ ਜੀ, ਗੱਲ ਇਹ ਹੈ ਕਿ ਜਿਹੜੀ ਪਾਰਟੀ ਕੋਈ ਚੰਗਾ ਕੰਮ ਕਰੇਗੀ, ਲੋਕ ਉਹਦੇ ਮਗਰ ਹੀ ਜਾਣਗੇ। ਹੁਣ ਤੁਸੀਂ ਦੇਖੋ, ਅਕਾਲੀ ਦਲ ਆਪਣੇ ਆਪ 'ਚ ਖਤਮ ਹੀ ਹੋ ਗਿਆ ਵਾ। ਜਦੋਂ ਤੁਸੀਂ ਧਰਮ ਦੀ ਬੇਅਦਬੀ ਕਰੋਗੇ, ਉਹਨਾਂ ਲੋਕਾਂ ਨੂੰ ਮਾਫੀਆਂ ਦਿਓਗੇ ਤੇ ਲੋਕ ਤੁਹਾਨੂੰ ਮਾਫ ਕਰਨਗੇ? ਅੱਜ ਕਾਂਗਰਸ ਦਾ ਵੀ ਇਹੋ ਹਾਲ ਹੈ ਕਿ ਥਾਂ ਥਾਂ ਵਿਖਰੀ ਪਏ ਨੇ। ਤੁਸੀਂ ਇਹਨਾਂ ਦਾ ਹਾਲ ਵੇਖ ਲਓ, ਇੱਕ ਦੂਜੇ ਨਾਲ ਇਹਨਾਂ ਦੀ ਆਪਸੀ ਸਾਂਝ ਨਹੀਂ ਹੈਗੀ। ਲੇਕਿਨ ਆਮ ਆਦਮੀ ਪਾਰਟੀ, ਸਾਡੇ ਜਿਹੜੇ ਨੇਤਾ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਲਗਾਤਾਰ ਬਟਾਲੇ ਦੀ ਡਿਵੈਲਪਮੈਂਟ ਕਰ ਰਹੇ ਨੇ। ਤੁਸੀਂ ਇਹ ਬਾਈਪਾਸ ਦੇਖੋ ਕਿੰਨੀ ਵਧੀਆ ਬਣਿਆ, ਜਿਸ ਤਰ੍ਹਾਂ ਅਸੀਂ ਫੋਰਨ 'ਚ ਘੁੰਮ ਰਹੇ ਹਾਂ। ਜੇਕਰ ਲੋਕ ਉਹਨਾਂ ਦਾ ਸਾਥ ਦੇਣਗੇ ਤੇ ਫਿਰ ਇਹ ਸਾਰਾ ਕੁਝ ਹੀ ਸਹੀ ਹੋ ਜਾਏਗਾ।
ਜੀ ਬਿਲਕੁਲ, ਤਸਵੀਰ ਦਿਖਾਊਂਗਾ, ਸਤਨਾਮ ਹੋਣਾ ਨੇ ਵੀ ਲੰਬਾ ਕੋਟ ਪਾ ਲਿਆ ਕਾਲਾ ਜਿੱਤਣ ਤੋਂ ਪਹਿਲਾਂ ਹੀ।
ਹਾਂਜੀ,
ਜਿੱਤਣ ਤੋਂ ਪਹਿਲਾਂ ਕੋਟ ਲੰਬਾ ਪੈ ਗਿਆ।
ਜਿੱਤਣ ਪਹਿਲਾਂ ਹੀ ਪੈਣਾ ਜੀ, ਜਦੋਂ ਆਪਣਾ ਹਾਂਜੀ ਜੋ ਭਗਵਾਨ ਨੇ ਐਮਐਲਏ ਸਾਹਿਬ ਨੇ ਜੀ ਪਵਾਇਆ ਤਾਂ ਅਸੀਂ ਪਾ ਲਿਆ ਜੀ। ਹਾਂਜੀ,
ਅੱਛਾ, ਲੋਕਾਂ ਦਾ ਕਿਸ ਤਰੀਕੇ ਨਾਲ ਦੇਖਦੇ ਹੋ, ਮਾਹੌਲ ਕੀ ਹੈ ਤੁਹਾਡੇ ਪਿੰਡ ਦਾ?
ਮਾਹੌਲ ਤੁਸੀਂ ਇੰਟਰਵਿਊ ਕਰਦੇ, ਤੁਹਾਨੂੰ ਆਪੇ ਪਤਾ ਲੱਗਦਾ ਜਿਹੜਾ ਅਸੀਂ ਕੀ ਦੱਸਣਾ ਆਪਣੇ ਮੂੰਹੋਂ।
ਚਿਹਰੇ ਤੇ ਖੁਸ਼ੀ ਵੱਧ ਗਈ ਆ ਉਹਦੇ ਨਾਲ, ਪਹਿਲੀ ਵਾਰ ਘੱਟ ਹੀ ਖੁਸ਼ੀ, ਸਹਿਮੇ ਸਹਿਮੇ ਲੱਗਦੇ ਸੀ ਕਿ ਮੈਂ ਇੱਕ ਗਰੀਬ ਆ ਕਿ ਕਿੱਦਾਂ ਦਾ ਲੋਕਾਂ ਮੈਨੂੰ ਦੇਣਗੇ ਲੋਕ, ਹੈਨਾ? ਤਾਂ ਹੁਣ ਹੁਲੀਆ ਚੇਂਜ ਹੈ।
ਹਾਂਜੀ, ਹੁਲੀਆ ਚੇਂਜ ਹੋਣਾ ਹੀ ਹੋਣਾ ਜੀ ਭਗਵਾਨ ਦੀ ਮਿਹਰ ਨਾਲ ਜੀ।
ਪਿਆਰ ਕਿੰਨਾ ਕੁ ਲੋਕ ਦੇ ਰਹੇ ਨੇ ਫਿਰ?
ਪਿਆਰ ਨਾਲ ਤੁਸੀਂ ਇੰਟਰਵਿਊ ਲੈਣ ਦੇ, ਤੁਹਾਨੂੰ ਪਤਾ ਲੱਗਦਾ ਜਾਂਦਾ, ਅਸੀਂ ਆਪਣੇ ਮੂੰਹ ਆਪਣੀ ਸਿਫਤ ਨਹੀਂ ਕਰ ਸਕਦੇ, ਪਬਲਿਕ ਕਰੇਗੀ ਜੀ।
ਅੱਛਾ, ਕਿ ਮਤਲਬ ਝੰਡਾ ਗੱਡਤਾ ਪੱਕਾ ਫਿਰ ਝਾੜੂ ਦਾ?
ਝੰਡਾ ਪੱਕਾ ਜੀ, ਝਾੜੂ ਪੂਰਾ ਫਿਰੇਗਾ ਜੀ।
ਜੀ ਬਿਲਕੁਲ, ਸਤਨਾਮ ਸਿੰਘ ਹੋਣੀ ਖੁਦ ਵੀ ਚੋਣ ਪ੍ਰਚਾਰ ਤੇ ਨਿਕਲੇ ਨੇ ਤੇ ਨਾਲ ਦੀ ਨਾਲ ਇਹਨਾਂ ਦੇ ਧਰਮ ਪਤਨੀ ਖੜੇ ਨੇ ਤੁਹਾਡੇ, ਜਿਸ ਦਿਨ ਪਹਿਲੇ ਦਿਨ ਇੰਟਰਵਿਊ ਕੀਤੀ, ਕਿਹੜੇ ਕਿਹੜੇ ਵਾਲੇ ਨੇ ਜੀ? ਬਿਲਕੁਲ ਜ਼ਰੂਰ ਚਾਹਾਂਗੇ ਸਤਨਾਮ ਹੋਣਾ ਦੀ ਧਰਮ ਪਤਨੀ ਵੀ ਨਾਲ ਦੀ ਨਾਲ। ਅੱਜ ਘਰ ਵਾਲੇ ਦੇ ਲਈ ਚੋਣ ਪ੍ਰਚਾਰ ਕਰ ਰਹੇ ਹੋ ਤੁਸੀਂ ਵੀ, ਘਰ ਘਰ ਜਾ ਕੇ ਵੋਟਾਂ ਮੰਗ ਰਹੇ ਹੋ।
ਹਾਂਜੀ।
ਪਹਿਲੇ ਦਿਨ ਤੁਸੀਂ ਕਹਿੰਦੇ ਸੀ ਕਿ ਵੇਖੋ ਕੀ ਬਣਦਾ।
ਉਹ ਫਿਰ ਤੁਹਾਨੂੰ ਪਹਿਲਾਂ ਪਤਾ ਨਹੀਂ, ਅਸੀਂ ਤੇ ਉਦਾਂ ਆਂਦੇ ਹਾਂ ਵੀ ਚਲੋ ਜੀ ਸਾਡੀ ਬੜੀ ਐਮਐਲਏ ਸਾਹਿਬ ਮਦਦ ਕਰਨ ਦੇ, ਆਪਾਂ ਤੇ ਉਹਨਾਂ ਦੇ ਸਿਰ ਤੇ ਹਨਾ ਜੀ। ਹਾਂਜੀ, ਤੇ ਹੁਣ ਪਿੰਡ ਵਾਲੇ ਵੀ ਡਏ ਸਾਰੇ ਸਾਥ ਦੇਣ ਦੇ ਜੀ। ਹਾਂਜੀ।
ਹਾਂਜੀ, ਕੀ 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 ਕਿਹਾ?
ਮੈਂ ਸੱਤੂ ਮੰਗਾ ਹੌਲੀ ਨਾ ਬੋਲ, ਖੜਕ ਕੇ ਆਵਾਜ਼ ਕੱਢ, ਠੀਕ ਹੈ ਕਿ ਆਹੋ।
ਕਿੱਦਾਂ? ਚਲੋ ਤੁਸੀਂ ਕੱਢ ਕੇ ਦੱਸ ਦਿਓ, ਤੁਸੀਂ ਕੱਢ ਕੇ ਦੱਸ
ਮੈਂ ਦੱਸਦੇ ਨਾਲ ਦੀ ਉਹਦੀ ਉਹ ਹੈ ਕਿ ਮੈਂ ਤੇ ਭਰਜਾਈ ਲੱਗਣੀ ਆ।
ਦਿਓ। ਭਾਬੀ ਦਾ ਵੀ ਫਰਜ਼ ਬਣਦਾ ਨਾ ਕਿਤੇ ਨਾ ਕਿਤੇ।
ਆਹੋ, ਉਹ ਤੇ ਗੱਲ ਠੀਕ ਹੈ, ਕੰਮ ਬਹੁਤ ਵਧੀਆ ਕੀਤੇ ਨੇ ਇਹਨੇ ਤੇ ਗਾਂ ਐ ਵੀ ਬਣੇ, ਬਣ ਕੇ ਕੋਈ ਪਿੰਡ ਦਾ ਸਵਾਰੇ।
ਅੱਛਾ, ਅੱਗੇ ਜਦੋਂ ਇਸ ਤੋਂ ਪਹਿਲਾਂ ਕਾਉਂਸਲਰ ਦੀ ਗੱਲ ਕਰੀਏ, ਉਹਦੇ ਵੱਲੋਂ ਕੰਮ ਕੀਤੇ ਗਏ ਪਿੰਡ ਦੇ?
ਨਾ, ਕੁਛ ਨਹੀਂ ਕੀਤੇ ਨਾ। ਚੋਰੀ ਛੱਪੀ ਲੋਕੀ ਪੈਸੇ ਲਿਆ ਕੇ ਖਾ ਲੈਂਦੇ ਨੇ ਤੇ ਕੰਮ ਕਿਸੇ ਨੇ ਕੀਤਾ ਸਵਾਰਿਆ ਨਹੀਂ ਕਿਸੇ ਨੇ ਨਾ।
ਲੱਗਦਾ ਹੁਣ ਸੱਤੂ ਤੇ ਉਮੀਦਾਂ ਹੈਗੀਆਂ?
ਹਾਂ, ਉਮੀਦਾਂ ਪੂਰੀਆਂ।
ਉਮੀਦਾਂ ਅਸੀਂ ਘਰੋਂ ਫੜ ਕੇ ਕੱਢ ਲੈਣੀਆਂ ਨੇ, ਉਮੀਦਾਂ ਕਰ ਲੈਣੀਆਂ ਨੇ ਪੂਰੀਆਂ। ਆਹੋ ਜੀ, ਜਿਹੜੇ ਜਿਹੜੇ ਸਾਡੇ ਕੰਮ ਕਰਨ ਵਾਲਾ ਅਸੀਂ ਇਹਦੇ ਕੋਈ ਕਰਾਉਣੇ ਆ। ਹਾਂਜੀ।
ਇਸ ਵਾਰ ਪਿੰਡ ਦਾ ਸਾਰਾ ਸਾਰਾ ਇੱਕ ਪਾਸੇ ਹੀ ਆ।
ਹਾਂਜੀ, ਇਹ ਪਿੰਡ ਇੱਕ ਪਾਸੇ ਆ, ਇਹਦੇ ਪਾਸੇ ਇਹਦੇ ਨਾਲ ਤੁਰਾਂਗੇ, ਜਿੱਥੇ ਜਾਏਗਾ ਇਹਦੇ ਨਾਲ ਜਾਵਾਂਗੇ। ਹਾਂਜੀ।
ਅੱਛਾ, ਕਿੱਦਾਂ ਦੇਖਦੇ ਹੋ ਇਸ ਵਾਰ ਫਿਰ?
ਨਹੀਂ, ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਮਹੱਲੇ 'ਚ ਐਮਸੀ ਆ ਰਿਹਾ ਹੈ, ਕਿਉਂਕਿ ਸਾਡੇ ਬੜੇ ਕੰਮ ਹੋਣ ਵਾਲੇ ਜਿਹੜੇ ਆਪਾਂ ਬੜੀ ਦੂਰ ਦੂਰ ਤੱਕ ਐਮਸੀ ਨੂੰ ਮਿਲਣ ਜਾਂਦੇ ਹਾਂ ਤੇ ਸਾਡੇ ਕੰਮ ਨਹੀਂ ਸੀ ਪੂਰੇ ਹੁੰਦੇ, ਤੇ ਹੁਣ ਸਾਨੂੰ ਇੰਨੀ ਖੁਸ਼ੀ ਹੈ ਕਿ ਸਾਡੀ ਗਲੀ 'ਚ ਐਮਸੀ ਆਏਗਾ।
ਅੱਛਾ, ਗਲੀ ਜਾਏਗਾ ਕਿ ਜਾਂ ਪਿੰਡ 'ਚ ਹੀ ਫਿਰ?
ਪੂਰੇ ਪਿੰਡ 'ਚ।
ਉਹਨਾਂ ਨੇ ਤਾਂ ਇੱਕ ਗੱਲ ਕਹਿ ਦਿੱਤੀ ਕਿ ਮੈਂ ਘਰ ਘਰ ਜਾ ਕੇ ਨਾ ਆਪ ਹੀ ਕੰਮ ਕਰਨਾ।
ਆਪ ਹੀ ਕੰਮ ਕਰਾਣੇ ਨੇ, ਕਰਾਉਣੇ ਨੇ ਇਹਦੇ ਕੋਲੋਂ। ਆਹੋ,
ਇਹ ਸਭ ਤੋਂ ਵੱਡੀ ਗੱਲ ਆ ਕਿ ਅੱਜ ਕੱਲ ਜਦੋਂ ਕੋਈ ਲੀਡਰ ਬਣ ਜਾਂਦਾ ਨਾ ਤਾਂ ਫਿਰ ਉਹ ਅੱਖ ਨਹੀਂ ਰਲਾਉਂਦਾ।
ਅੱਖ ਨਹੀਂ ਲੜਾਂਦਾ।
ਰਗੋਂ ਫੜ ਕੇ ਲਿਆਵਾਂਦੇ ਸੀ, ਰਗੋਂ ਫੜ ਕੇ ਲਿਆਵਾਂਦੇ ਆ, ਸਾਡੇ ਕੰਮ ਕਰ, ਸਾਡੇ ਕੰਮ ਪੂਰੇ ਕਰਨ ਵਾਲੇ ਕਰ, ਤੈਨੂੰ ਬਣਾਇਆ ਜਨਤਾ ਨੇ। ਗੱਲ ਠੀਕ ਹੈ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਸ ਵਾਰ ਇੱਕ ਤਰਫਾ ਹੀ ਲੋਕਾਂ ਨੇ ਫੈਸਲਾ ਕਰ ਲਿਆ ਵਾ ਕਿ ਇਸ ਵਾਰ ਜੇਕਰ ਵੋਟ ਦੇਣੀ ਆ ਤਾਂ ਆਮ ਆਦਮੀ ਪਾਰਟੀ ਨੂੰ ਦੇਣੀ ਹੈ, ਯਾਨੀ ਕਿ ਸਤਨਾਮ ਸਿੰਘ ਸੱਤੂ ਨੂੰ ਵੋਟ ਦੇਣੀ ਹੈ। ਸਤਨਾਮ ਸਿੰਘ ਸੱਤੂ ਨੂੰ ਜਿਤਾ ਕੇ ਇਸ ਪਿੰਡ ਦੇ ਜਿਹੜੇ ਨੇ ਰਹਿੰਦੇ ਕੰਮ ਜਿਹੜੇ ਨੇ ਉਹਨਾਂ ਵੱਲੋਂ ਕਰਵਾਏ ਜਾਣੇ ਨੇ। ਬਜ਼ੁਰਗਾਂ ਨਾਲ ਗੱਲ ਕਰਾਂਗੇ, ਲੰਬੇ ਸਮੇਂ ਤੋਂ ਇਹਨਾਂ ਨੇ ਵੀ ਬਹੁਤ ਸਾਰੇ ਲੀਡਰ ਦੇਖੇ ਨੇ। ਅੱਛਾ ਮਾਤਾ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਤਨਾਮ ਸਿੰਘ ਤੁਹਾਡੇ ਪਿੰਡ ਦਾ ਜਿਹੜੇ ਖੜੇ ਹੋਏ ਨੇ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਜਿਹੜੇ ਕਾਉਂਸਲਰ ਹੀ ਕੰਮ ਕੀਤੇ ਉਹਨਾਂ ਨੇ?
ਕੱਖ ਨਹੀਂ ਕੀਤਾ, ਕੁਛ ਨਹੀਂ ਕੀਤਾ। ਇੱਥੇ ਇੰਨਾ ਹੀ ਆ, ਲਾਈਟਾਂ ਲਾ ਦਿੱਤੀਆਂ, ਛੱਪੜ ਸਾਫ਼ ਕਰ ਦਿੱਤਾ, ਬਹੁਤ ਕੁ ਕੀਤਾ ਇਹਨਾਂ ਨੇ ਕੰਮ।
ਉਹਨੇ ਐਮਸੀ ਬਣਨ ਤੋਂ ਪਹਿਲਾਂ ਹੀ ਕਰਤਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਉਮੀਦ ਆ ਕਿ ਬਾਕੀ ਕੰਮ ਕਰਾਂਦੇ ਕਰਨਗੇ?
ਉਹ ਕਰਨਗੇ, ਜੇ ਹੋਏ ਕਰਨਗੇ। ਹਾਂ, ਇੰਨੀ ਹੈ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਹੋਰ ਵੀ ਲੋਕਾਂ ਦੀ ਰਾਏ ਜਾਣਦੇ ਆ ਜਾ ਕੇ ਕਿ ਕਿਸ ਤਰੀਕੇ ਨਾਲ ਦੇਖਦੇ ਆ। ਇਸ ਵਾਰ ਜਿਹੜਾ ਵਾ ਲਗਾਤਾਰ ਲੋਕਾਂ ਨੇ ਫੈਸਲਾ ਕਰ ਲਿਆ ਕਿ ਆਮ ਆਦਮੀ ਪਾਰਟੀ ਨੂੰ ਹੀ ਫਤਵਾ ਦੇਣਾ ਵਾ। ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ, ਆਪਣੇ ਪਿੰਡ ਦੀ ਗੱਲ ਕਰ ਲੈਂਦੇ, ਕਿੱਦਾਂ ਦਾ ਮਾਹੌਲ ਆ ਇਸ ਵਾਰ? ਝਾੜੂ-ਝਾੜੂ ਹੋਇਆ ਸਾਰੇ ਪਿੰਡ 'ਚ।
ਹੈ ਤੇ ਝਾੜੂ-ਝਾੜੂ ਹੀ ਆ, ਕੰਮ ਵੀ ਬਥੇਰਾ ਸਵਾਰਨ ਦਿਆ ਵਾ। ਅਸੀਂ ਤੇ ਇਹੋ ਹੀ ਆਨੇ, ਇਹ ਭਰਾ ਜਿੱਤ ਜੇ, ਸਾਡੀ ਵੋਟ ਜਿਹੜੀ ਇਹਦੇ ਨਾਲ ਜੀ।
ਅੱਛਾ, ਕਿੰਨੀਆਂ ਕੁ ਉਮੀਦਾਂ? ਕਿਉਂਕਿ ਇੱਕ ਗਰੀਬ ਪਰਿਵਾਰ ਆ, ਉਸ ਖੁਦ ਕਹਿੰਦਾ ਕਿ ਮੈਂ 300 ਤੋਂ 350 ਰੁਪਈਆ ਲੈ ਕੇ ਕਮਾਉਣਾ ਵਾ। ਲੱਗਦਾ ਕਿ 300 ਤੋਂ 350 ਕਮਾਉਣ ਵਾਲਾ ਬੰਦਾ ਤੁਹਾਡੇ ਕੰਮ ਕਰਾ ਦੇਗਾ?
ਹਾਂਜੀ, ਕਰਾਏਗਾ ਜੀ, ਸਾਨੂੰ ਪੂਰੀ ਉਮੀਦ ਇਹ ਕਰਾਏਗਾ, ਕਿਉਂਕਿ ਗਰੀਬ ਹੀ ਗਰੀਬ ਦੀ ਸੁਣਦਾ, ਦੂਜਾ ਕੋਈ ਨਹੀਂ ਦੀ ਸੁਣਦਾ। ਇੱਥੇ ਬੜੀਆਂ ਪਾਰਟੀਆਂ ਆਈਆਂ ਨੇ, ਕੁਛ ਨਹੀਂ। ਸਾਡੇ ਆ ਬੂਹੇ ਅੱਗੇ ਖੁਦ ਇੰਨਾ ਇੰਨਾ ਪਾਣੀ ਹੁੰਦਾ ਹੀ, ਅਸੀਂ ਪਾਣੀ ਬਾਲਟੀਆਂ ਨਾਲ ਪਰੇ ਕਰ ਕਰਕੇ ਫੇਰ ਲੰਘਦੇ ਰਹੇ ਹਾਂ। ਚਲੋ ਮਾੜੀਆਂ ਮੋਟੀਆਂ ਸੜਕਾਂ ਬਣ ਗਈਆਂ ਵਾ, ਅੱਗੋਂ ਵੀ ਸਾਨੂੰ ਉਮੀਦ ਆ ਵੀ ਸਾਰਾ ਕੁਝ ਠੀਕ ਹੋਏਗਾ। ਸਾਨੂੰ ਇਹਦੇ ਤੇ ਉਮੀਦ, ਪੂਰੀ ਉਮੀਦ ਆ।
ਅੱਛਾ, ਉਮੀਦਾਂ ਪੂਰੀਆਂ?
ਹਾਂਜੀ, ਪੂਰੀਆਂ ਉਮੀਦਾਂ।
ਅੱਛਾ, ਪਾਰਟੀ ਦੇ ਕਿੰਨੀਆਂ ਕਿੱਦਾਂ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਵੱਲੋਂ ਕਿੰਨੇ ਕੁ ਕੰਮ ਕਰਾਏ ਗਏ ਨੇ?
ਆਹ ਸਾਰੇ ਆਮ ਆਮ ਪਾਰਟੀ ਵਾਲੇ ਕੰਮ ਹੋਣਦੇ ਆ। ਇੱਥੇ ਇੰਨਾ ਚਿਰ ਹੋ ਗਿਆ, ਕਿਸੇ ਨੇ ਕੁਛ ਕੀਤਾ ਨਹੀਂ ਜੇ। ਆ ਜਦੋਂ ਦੀ ਆਮ ਪਾਰਟੀ ਆ ਗਈ ਆ, ਸਾਡੇ ਪਿੰਡ ਦੀਆਂ ਤੇ ਮੜੀਆਂ ਦੇ ਵਿੱਚ ਵੀ ਜਿਹੜੇ ਮੁਰਦਾ ਚੁੱਕ ਕੇ ਖੜਨਾ ਸੀ, ਉਹ ਵੀ ਇੱਕ ਦਿਨ ਪਹਿਲਾਂ ਆਣ ਕੇ ਪਾਣੀ ਸੁੱਕਣਾ ਸੁਕਾਉਣਾ ਪੈਂਦਾ ਸੀ ਤੇ ਫੇਰ ਮੜੀਆਂ 'ਚ ਮੁਰਦਾ ਲੈ ਕੇ ਜਾਣਾ ਪੈਂਦਾ ਸੀ, ਤੇ ਉੱਥੇ ਤੇ ਬਹਿਣ ਖਲੋਣ ਵਾਸਤੇ ਵੀ ਜਗ੍ਹਾ ਨਹੀਂ। ਚਲੋ ਹੁਣ ਟੈਲਾਂ ਟੂਲਾਂ ਵੀ ਲੱਗ ਗਈਆਂ ਜੇ ਤੇ ਸੜਕ ਵੀ ਉਧਰ ਨੂੰ ਜਾਣ ਵਾਸਤੇ ਬਣ ਗਈ ਹੈ, ਤੇ ਇੰਨਾ ਇਹ ਵੀ ਸ਼ੁਕ ਚੱਜ ਨਾਲ ਕੋਈ ਚੱਲ ਚੁਲ ਜਾਂਦਾ ਨਹੀਂ, ਤੇ ਸਾਡੇ ਪਿੰਡ 'ਚ ਤੇ ਲੋਕੀ ਮੁਰਦਾ ਲੈ ਕੇ ਜਾਂਦੇ, ਲੋਕੀ ਮਗਰ ਵੀ ਨਹੀਂ ਸੀ ਜਾਂਦੇ। ਤੇ ਚਲੋ ਸਾਨੂੰ ਆਮ ਪਾਰਟੀ ਤੇ ਪੂਰਾ ਭਰੋਸਾ ਜੀ।
ਕੰਮ ਕਰੇਗੀ?
ਹਾਂਜੀ, ਕਰੇਗੀ ਜੀ।
ਜੀ ਬਿਲਕੁਲ, ਤਸਵੀਰ ਆ ਤੁਸੀਂ ਦੇਖ ਸਕਦੇ ਹੋ ਉਸੇ ਹੀ ਵਾਰਡ ਨੰਬਰ 24 ਦੀ ਕਿ ਜਿੱਥੇ ਲਗਾਤਾਰ ਜਿਹੜੇ ਨੇ ਲੀਡਰ ਨੇ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸਤਨਾਮ ਸਿੰਘ ਸੱਤੂ ਜੀ, ਆਜੋ ਫਿਰ ਇੱਕ ਵਾਰੀ ਗੱਲ ਕਰ ਲਈਏ ਤੁਹਾਡੇ ਨਾਲ ਜਾਂਦੇ ਜਾਂਦੇ। ਅੱਜ ਸਤਨਾਮ ਸਿੰਘ ਸੱਤੂ ਬਹੁਤ ਬਿਜ਼ੀ ਨੇ, ਤਾਂ ਅੱਜ ਉਹਨਾਂ ਕੋਲ ਇੰਟਰਵਿਊ ਦਾ ਟਾਈਮ ਨਹੀਂ ਹੈਗਾ। ਸੱਤੂ ਜੀ, ਸੱਤੂ ਜੀ, ਇੱਧਰ ਆਓ ਤੁਸੀਂ। ਸੱਤੂ ਜੀ, ਐਦਾਂ ਬਾਂਹ ਫੜਨੀ ਕਰਨੀ ਲੋਕਾਂ ਨੇ ਤੁਹਾਡੀ, ਕਹਿ ਦਿੱਤਾ।
ਹਾਂਜੀ ਹਾਂਜੀ ਹਾਂਜੀ
ਇੱਧਰ ਸਾਹਮਣੇ ਸਾਹਮਣੇ ਵੇਖੋ, ਕਹਿੰਦੇ ਇੱਦਾਂ ਬਾਂਹ ਫੜ ਕੇ ਅਸੀਂ ਕੰਮ ਕਰਾਉਣਾ।
ਹਾਂਜੀ ਹਾਂਜੀ, ਇੱਦਾਂ ਹੀ ਕੰਮ ਹੋਣਗੇ ਜੀ। ਹਾਂਜੀ, ਇੱਦਾਂ ਕੰਮ ਹੋਣਗੇ ਜਿਹੜੇ ਬਾਕੀ ਬਕਾਇਆ ਰਹਿੰਦੇ ਜੀ। ਜੀ।
ਮਾਹੌਲ ਦੇ ਹਿਸਾਬ ਨਾਲ ਵੇਖਿਆ ਜਾਵੇ, ਤੁਸੀਂ ਵੀ ਘਰ ਘਰ ਜਾ ਰਹੇ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗਦਾ?
ਮਾਹੌਲ ਜਿੱਤ ਜੁੱਤ ਦਾ ਬਾਅਦ ਦਾ ਪਤਾ ਜੀ, ਇਹ ਮੈਦਾਨ 'ਚ ਉਤਰੇ ਆ ਤੇ ਪਤਾ ਬਾਅਦ ਚ ਲੱਗੇ ਜਾਂ ਪਰਮਾਤਮਾ ਨੂੰ ਪਤਾ, ਤੇ ਤੁਹਾਡੇ ਸਾਹਮਣੇ ਜੋ ਹੈਗਾ ਜੀ।
ਜਿੱਤ ਪਹਿਲੇ ਲੱਗਣ ਡਈ?
ਜੀ, ਪਬਲਿਕ ਦੇ ਸਿਰ ਤੇ ਆ, ਭੈਣ ਭਰਾਵਾਂ ਦਾ ਸਾਥ ਦੇ ਨਾਲ ਜੋ ਵੀ ਕੰਮ ਹੁੰਦਾ ਉਹਨਾਂ ਦੇ ਆਸ਼ੀਰਵਾਦ ਨਾਲ ਹੋਣ ਡਿਆ ਜੀ। ਜੀ।
ਨਹੀਂ, ਜਿਸ ਤਰੀਕੇ ਨਾਲ ਮਾਹੌਲ ਆ, ਵੇਖੋ ਕਿੰਨੀ ਪਬਲਿਕ ਆ, 1100 ਵੋਟ ਆ ਇਸ ਪਿੰਡ ਦੇ ਵਿੱਚ ਟੋਟਲ ਲਗਭਗ, ਹੈ ਨਾ, 1128। ਤਾਂ ਤੁਸੀਂ ਦੇਖ ਸਕਦੇ ਹੋ ਮਾਹੌਲ ਹੀ ਇੰਨਾ ਵਧੀਆ ਬਣ ਗਿਆ ਦਾ, ਲੱਗਦਾ ਨਹੀਂ ਪਿਆ ਕਿ ਜਿੱਤ ਗਿਆ ਸਤਨਾਮ, ਪਹਿਲਾਂ ਹੀ ਜਿੱਤਿਆ।
ਇੱਕ ਪਾਸਾ ਗੇਮ ਆ ਜੀ।
ਹਾਂਜੀ।
ਇੱਕ ਪਾਸਾ ਗੇਮ ਆ ਜੀ, ਇੱਕ ਪਾਸਾ ਗੇਮ। ਜਿੱਤੇ ਦਾ ਸਤਨਾਮ ਸਿੰਘ ਸਾਡਾ ਐਮਸੀ ਜਿੱਤਿਆ ਦਾ ਜੀ।
ਜੀ ਹਾਂਜੀ, ਠੀਕ ਆ ਜੀ। ਇਹ
ਬਾਕੀ
ਦੱਸੋ ਜੀ।
ਪਰ ਭੈਣ ਭਰਾਵਾਂ ਦੇ ਸਿਰ ਤੇ
ਭਾਜੀ, ਰਾਤੀ ਆਪਾਂ ਕੰਪੈਨ ਵੇਖੀ ਇਹਨਾਂ ਦੀ ਆਪਣਾ ਉੱਥੇ ਹਾਥੀ ਗੇਟ ਬਟਾਲਾ ਵਾਰਡ ਨੰਬਰ 24 ਦੀ, ਉੱਥੇ ਕਾਫੀ ਵੋਟਾਂ, ਪੂਰਾ ਸਹਿਯੋਗ ਮਿਲਿਆ, ਪਿਆਰ ਮਿਲਿਆ ਇਹਨਾਂ ਨੂੰ। ਰਾਤੀ ਗਏ ਨਾਲ।
ਹਾਥੀ ਗੇਟ ਵੀ ਇਸੇ ਜਾਂਦਾ ਵਾ,
ਜੀ, ਹਾਥੀ ਗੇੜ, ਹਾਂਜੀ, ਹਾਥੀ ਗੇੜ ਆਪਣਾ ਮੜੀਆਂ ਵਾਲ ਜੇ ਆਸ਼ਰਮ ਆ।
184 ਵੋਟਾਂ ਹੈਗੀਆਂ ਬਾਹਰ ਮੜੀਆਂ ਵਾਲ ਕੁਸ਼ਟ ਆਸ਼ਰਮ 84 ਵੋਟਾਂ ਉੱਥੇ ਆ।
ਹਾਂਜੀ ਜੀ, ਆਪਣਾ ਬਾਈਪਾਸ ਦੇ ਡੇਰੇ ਡੂਰੇ ਸਭ ਨਾਲ।
ਬਹੁਤ ਪਿਆਰ ਮਿਲਿਆ ਇਹਨਾਂ ਨੂੰ, ਬਜ਼ੁਰਗਾਂ ਨੂੰ।
ਹਾਂਜੀ।
ਯਾਨੀ ਕਿ ਕੰਮ ਖਿੱਚ ਦੇਣਾ ਹੈ।
ਹਾਂਜੀ, ਖਿੱਚਿਆ ਗਿਆ ਜੀ।
ਉਹ ਖਿੱਚਿਆ ਗਿਆ ਜੀ, ਖਿੱਚਿਆ ਗਿਆ, ਖਿੱਚਿਆ ਗਿਆ ਸਰ, ਕੰਮ ਖਿੱਚਿਆ ਦਾ, ਕੰਮ ਖਿੱਚਿਆ ਦਾ।
ਜੀ ਬਿਲਕੁਲ, ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਇਹ ਲੋਕ ਆਪ ਮੁਹਾਰੇ ਹੀ ਝਾੜੂ ਝਾੜੂ ਕਰੀ ਫਿਰਦੇ ਨੇ।
ਹਾਂਜੀ ਸਰ, ਇਹ ਮਸਲਾ ਇੱਦਾਂ ਵੀ ਇੱਥੇ ਕੰਮ ਹੀ ਬਹੁਤ ਹੋਇਆ। ਸੋ ਪਹਿਲਾਂ ਕੋਈ ਵੀ ਇੱਥੇ ਜ਼ਿਆਦਾ ਬਹੁਤੇ ਡਿਵੈਲਪਮੈਂਟ ਨਹੀਂ ਹੋਈ ਹੈਗੀ। ਸੋ MLA ਸਾਹਿਬ ਨੇ ਆਉਂਦੇ ਹੀ ਸਾਡਾ ਸਭ ਤੋਂ ਪਹਿਲਾ ਕੰਮ ਜਿਹੜਾ ਸ਼ਮਸ਼ਾਨ ਘਾਟ ਦਾ ਕੀਤਾ ਹੈਗਾ। ਸੋ ਉਸ ਤੋਂ ਬਾਅਦ ਫਿਰ ਅਸੀਂ ਕੰਟੀਨਿਊਸਲੀ ਨਾਲ ਜੁੜ ਗਏ, ਕਿਉਂਕਿ ਸਾਨੂੰ ਇਹ ਹੈਗਾ ਵੀ MLA ਸਾਹਿਬ ਗੱਲ ਸੁਣਦੇ ਆ, ਕੰਮ ਕਰਦੇ ਆ। ਸੋ ਇਸ ਕਰਕੇ ਹੁਣ ਕਾਫੀ ਕੰਮ ਜਿਹੜਾ ਹੋ ਹੀ ਰਿਹਾ ਅਤੇ ਕੁਛ ਹੋਣਗੇ ਵੀ। ਹਾਂਜੀ।
ਸੱਤੂ ਤੇ ਕਿੰਨੀਆਂ ਕੁ ਉਮੀਦਾਂ ਕਿ ਸੱਤੂ, ਕਿਉਂਕਿ ਮੋਹਤਬਰ ਬਣ ਜਾਣਾ, ਫਿਰ ਇੰਨੇ ਹੀ ਕੰਮ ਕਰਾਣੇ ਆ।
ਨਹੀਂ, ਇਹਨਾਂ 'ਤੇ ਸਾਨੂੰ ਪੂਰੀ ਉਮੀਦ ਹੈ ਇਹ ਬਣਨਗੇ ਵੀ, ਅਸੀਂ ਇਹਨਾਂ ਨੂੰ ਜਿਤਾਉਣਾ ਵੀ ਹੈ ਅਤੇ ਬਹੁਤ ਇਮਾਨਦਾਰ ਬੰਦੇ ਨੇ। ਸੋ ਇਸ ਕਰਕੇ ਅਸੀਂ ਸ਼ੁਰੂ ਤੋਂ ਇਹਨਾਂ ਦੇ ਨਾਲ ਆ ਅਤੇ ਨਾਲ ਰਵਾਂਗੇ ਵੀ। ਠੀਕ ਹੈ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਕਿ ਸਾਰੇ ਪਾਸੇ ਹੀ ਝਾੜੂ ਝਾੜੂ ਹੋਈ, ਯਾਨੀ ਕਿ ਸਾਰੇ ਪਾਸੇ ਸਤਨਾਮ ਸਿੰਘ ਸੱਤੂ, ਸਤਨਾਮ ਸਿੰਘ ਸੱਤੂ। ਲੋਕਾਂ ਨੇ ਉਸ ਦੀ ਪਹਿਲਾਂ ਹੀ ਜਿੱਤ ਜਿਹੜੀ ਇਹ ਯਕੀਨੀ ਬਣਾ ਦਿੱਤੀ ਹੈ। ਗੱਲਬਾਤ ਕਰਨ ਆਏ ਸੀ, ਲੋਕਾਂ ਦੀ ਰਾਏ ਜਾਣਨ ਆਏ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਵੀ ਇੱਕ ਤਰਫਾ ਫੈਸਲਾ ਜਿਹੜਾ ਵਾ ਸੁਣਾ ਦਿੱਤਾ ਵਾ ਕਿ ਇਸ ਵਾਰ ਸਿਰਫ ਤਾਂ ਸਿਰਫ ਸਤਨਾਮ ਸਿੰਘ ਸੱਤੂ ਹੀ ਇੱਥੋਂ ਜਿੱਤ ਪ੍ਰਾਪਤ ਕਰਨਗੇ ਵਾਰਡ ਨੰਬਰ 24 ਤੋਂ। ਹੋਰ ਵੀ ਲੋਕ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਇੱਥੇ ਮਾਹੌਲ ਬੜਾ ਵਧੀਆ ਬਣਿਆ ਹੈ ਨਾ। ਭੈਣ ਜੀ, ਕਿਸ ਤਰੀਕੇ ਨਾਲ ਦੇਖਦੇ ਹੋ? ਮਾਹੌਲ ਬੜਾ ਵਧੀਆ ਬਣ ਗਿਆ, ਲੋਕ ਇਕੱਠੇ ਹੋਏ ਨੇ। 21 ਤਰੀਕ ਨੂੰ ਇਲੈਕਸ਼ਨ ਹੈ ਤੇ ਅੱਜ 19 ਤਰੀਕ ਹੋਈ ਹੈ, 3 ਦਿਨ ਪਹਿਲਾਂ ਹੀ।
ਕੋਈ ਨਹੀਂ, ਪਾ ਦਾਂਗੇ ਤੁਹਾਨੂੰ।
ਕਿਹਨੂੰ ਪਾ ਰਹੇ ਹੋ ਫਿਰ ਇਸ ਵਾਰ?
ਤੁਹਾਨੂੰ ਵੀ ਪਾ ਦਾਂਗੇ।
ਹਾਂਜੀ?
ਹਾਂ, ਤੁਹਾਨੂੰ ਪਾ ਦਾਂਗੇ।
ਨਹੀਂ, ਵੋਟ ਕਿਹਨੂੰ ਪਾ ਰਹੇ ਹੋ?
ਝਾੜੂ ਨੂੰ।
ਝਾੜੂ ਨੂੰ।
ਹਾਂਜੀ।
ਅੱਛਾ, ਝਾੜੂ ਨੂੰ ਪਾਓਗੇ? ਸਾਰਾ ਪਿੰਡ ਹੀ ਝਾੜੂ ਵੱਲੋਂ ਹੈ
ਹਾਂਜੀ ਹਾਂਜੀ।
ਜੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਜਿਹੜਾ ਫੈਸਲਾ ਵਾ ਇੱਕ ਤਰਫਾ ਸੁਣਾ ਦਿੱਤਾ ਵਾ ਕਿ ਇਸ ਵਾਰ ਜਿਹੜੀ ਵੋਟ ਆ ਆਮ ਆਦਮੀ ਪਾਰਟੀ ਨੂੰ ਹੀ ਦਿੱਤੀ ਜਾਵੇਗੀ। ਭਾਈ ਸਾਹਿਬ ਨੇ ਗੱਲ ਕਰ ਲਾਂਗੇ। ਭਾਈ ਸਾਹਿਬ, ਤੁਸੀਂ ਵੀ ਇਸੇ ਪਿੰਡ ਦੇ ਵਸਨੀਕ ਹੋ? ਕਿੱਥੋਂ ਦੇ?
ਮਲਾਵੀ ਕੋਠੀ।
ਅੱਛਾ, ਤੁਹਾਡੀ ਹੈਗੀ ਉਧਰ ਵੋਟ ਜਾਂ ਪ੍ਰਚਾਰ ਤੇ ਆਏ?
ਪ੍ਰਚਾਰ ਤੇ ਆਏ ਜੀ ਆਪਾਂ। ਹਾਂਜੀ ਹਾਂਜੀ।
ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਕੈਂਡੀਡੇਟ ਯਾਨੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਾਸਤੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਨੇ ਲਗਾਤਾਰ ਚੋਣ ਪ੍ਰਚਾਰ ਵਾਸਤੇ ਉਤਰੇ ਨੇ। ਜ਼ਰੂਰ ਲੋਕਾਂ ਨੇ ਦੱਸਿਆ ਕਿ ਅਸੀਂ ਇਸ ਵਾਰ ਆਮ ਆਦਮੀ ਪਾਰਟੀ ਨੂੰ ਹੀ ਵੋਟ ਦੇਣੀ ਹੈ ਅਤੇ ਆਪਣੇ ਰਹਿੰਦੇ ਕੰਮ ਜਿਹੜੇ ਨੇ ਉਹਨਾਂ ਕੋਲ ਕਰਵਾਉਣੇ ਨੇ। ਇੱਥੋਂ ਤੱਕ ਲੋਕਾਂ ਨੇ ਕਹਿ ਦਿੱਤਾ ਕਿ ਅਸੀਂ ਜੇਕਰ ਕੋਈ ਕੰਮ ਨਹੀਂ ਹੁੰਦਾ ਤਾਂ ਅਸੀਂ ਸਤਨਾਮ ਸਿੰਘ ਸੱਤੂ ਨੂੰ ਘਰ ਤੋਂ ਜਾ ਕੇ ਗੁੱਟ ਤੋਂ ਫੜ ਕੇ ਖੁਦ ਲੈ ਕੇ ਆਵਾਂਗੇ ਅਤੇ ਉਸ ਕੋਲੋਂ ਕੰਮ ਕਰਾਵਾਂਗੇ। ਦੂਜੇ ਪਾਸੇ ਸਤਨਾਮ ਸਿੰਘ ਸੱਤੂ ਨੇ ਵੀ ਕਿਹਾ ਕਿ ਮੈਂ ਜਿੱਤਣ ਤੋਂ ਬਾਅਦ ਬਾਕੀਆਂ ਵਾਂਗ ਆਪਣੇ ਦਰਵਾਜ਼ੇ ਬੰਦ ਨਹੀਂ ਕਰੂੰਗਾ, ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਕੇ ਆਉਂਗਾ। ਹੁਣ ਦੇਖਣਾ ਹੋਵੇਗਾ ਕਿ ਸਤਨਾਮ ਸਿੰਘ ਸੱਤੂ ਆਪਣੇ ਇਹਨਾਂ ਦਾਅਵਿਆਂ ਤੇ ਕਿੰਨਾ ਕੁ ਖਰਾ ਉਤਰਦੇ ਨੇ ਜਿੱਤਣ ਤੋਂ ਬਾਅਦ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Vishav TV, ਬਟਾਲਾ।